मैं खुद ही करूँगा चाहे बाल्टी से भर के जाऊँ
ਸਤਿ ਸ੍ਰੀ ਅਕਾਲ ਜੀ। ਆਪਾਂ ਚੱਲੇ ਆ ਦਵਾਈ ਪਾਉਣ, ਨਾਲੇ ਆਪਾਂ ਪਾਣੀ ਲਾ ਦੇਣਾ ਨਹਿਰ ਦਾ।
ਬੰਦੇਲ ਮੁੜ ਆਇਆ ਵਾ।
ਆ ਇੱਕ ਵੀਰ ਹੋਰ ਆਉਂਦਿਆ ਵਾ
ਬੰਦੇਲ ਮੁੜ ਆਇਆ ਵਾ।
ਤੇ ਬੰਦੇਲ ਵੀ ਆ ਗਿਆ, ਬੰਦੇਲ ਤੇ ਆ ਗਿਆ ਪਤਾ ਵਾ।
ਅੱਛਾ, ਪਤਾ ਵਾ।
ਆਹੋ।
ਬੰਦੇਲ ਪਾਣੀ ਘੱਟ ਹੋ ਗਿਆ ਵਾ।
ਤੇ
काट नहीं लगी ना।
ਆਪਾਂ ਚੱਲੇ ਆਂ ਦਵਾਈ ਪਾਉਣ। ਆਹ ਕਣਕ ਪੀਲੀ ਪੀਲੀ ਹੋਈ ਜਾਂਦੀ ਆ। ਇਹ ਇਹਨਾਂ ਦੀ ਆ, ਆ ਜਿਹੜੇ ਆਉਂਦੇ ਆ।
ਖਾਦ ਲੈ ਕੇ ਆਇਆ ਲਈ ਖਾਦ ਹੀ ਪਾਉਣੀ।
ਇਹ ਆਪਣਾ ਬਰਸੀਨ ਆ।
यार पानी तो मैं यहाँ तक आ रहे कितने का।
ਪਾਣੀ ਲੱਗਣ ਦਾ ਜੀ ਕਣਕਾਂ ਨੂੰ ਦੂਜਾ ਦੂਜਾ। ਐਦਾਂ ਕੁਛ ਖਾਲਾਂ ਦੇ ਹਾਲ ਆ, ਐਦਾਂ ਦੇ ਕੁਛ ਖਾਲ ਆ। ਆ ਵੀ ਕਣਕ ਪੰਜਾਬੀਆਂ ਦੀ ਜੇ, ਪਰ ਹਾਲ ਇਹਨਾਂ ਦੇ ਬਈਆਂ ਵਰਗਾ ਹੀ ਆ। ਚੇਤਨ ਦੇ ਆ ਪਾਣੀ ਲਾਉਣ, ਚੇਤਨ ਨੂੰ ਡਾਟ ਲਾਈ ਆ। ਓਏ ਆ ਆ ਓਏ ਆ ਤੇ ਰੋੜਿਆਂ ਨੂੰ ਆਵੇ, ਸੱਪ ਮਰਿਆ ਪਿਆ
ਉਹ ਰਹਿਣ ਦੇ, ਸੱਪ ਐਸ਼ਾ ਕਰਨ ਦੇ।
ਤੇ ਆਹ ਕੱਢ ਦੇ ਇਹਨੂੰ ਘਾ ਜਾ।
ਬਹੁਤ ਬਹੁਤ ਪਾਣੀ ਆਉਣ ਡਿਆ ਵਾ। ਸਾਡਾ ਫਿਰ ਗੁਆਂਢੀਆਂ ਦਾ ਨੁਕਸਾਨ ਕਿੱਦਾਂ ਹੋਊਗਾ? ਭੈਣ ਜੀ ਆਜੋ, ਆਉਂਦੀ ਬਹੁਤ ਦੋ ਤਿੰਨ ਸੱਪ ਖੁੱਲਦੇ ਉੱਥੇ ਰਾਹ 'ਚ।
ਕਿੱਥੇ ਕਿੱਥੇ?
ਰਾਹ 'ਚ ਆ।
ਕੋਈ ਨਹੀਂ, ਖਲੋਤੇ ਰਹਿੰਦੇ ਸੱਪ ਤੋਂ, ਕੋਈ ਨਹੀਂ।
ਸੱਪ ਸੱਪ ਭੈਣ ਜੀ ਆਜੋ। ਮੈਂ ਤਾਂ ਵੇਖ ਕੇ ਉੱਥੋਂ ਮੇਰੀ ਗਿਰਦੀ ਆ।
ਆ ਚੇਤਨ ਨੇ ਲਾਇਆ ਪਾਣੀ।
ਮੈਂ ਬਣਾ ਕੇ ਲੈ ਗਿਆ ਵਲੌਗ।
ਚੱਲ ਬੰਦੇ ਚੱਲੀਏ ਆਪਾਂ ਤੇ। ਸਪਰੇਅ ਕਰਤੀ ਆ ਚਾਲੂ। ਇਹ ਦਵਾਈ ਘੋਲੀ ਆਪਾਂ। ਪੰਦਰਾਂ ਵੀਹ ਥਾਂ ਵਾ ਤੇ ਤੀਹ ਪਾਉਣੀਆਂ ਟੈਂਕੀਆਂ। ਉਹ ਜਿਹੜਾ ਵੀਰ ਆਉਂਦਿਆ ਉਹ ਥੋੜਾ ਸੂਝਵਾਨ ਆ, ਉਹਨੂੰ ਵਾਹਵਾ ਨੌਲੇਜ ਆ ਤੇ ਉਹਨੂੰ ਆਵਾਜ਼ ਮਾਰੀ ਕਿ ਦੱਸ ਜਾ ਕਿੱਦਾਂ ਕੀ ਹਿਸਾਬ ਦਾ ਵਾ, ਕਿੰਨੇ ਕੁ ਪਾਣੀ ਆ, ਕਿਉਂਕਿ ਆਪਾਂ ਹੈਗੇ ਬੰਦੇ ਨਵੇਂ, ਆਪਾਂ ਨੂੰ ਇੰਨੀ ਨੌਲੇਜ ਹੈ ਨੀਗੀ। ਉਹ ਵੀਰ ਨੂੰ ਨੌਲੇਜ ਹੈਗੀ ਆ, ਉਹ ਦੱਸੂ ਆਪਾਂ ਨੂੰ। ਉਹ ਕਹਿੰਦਾ ਪਾਣੀ ਲਾਉਣ ਵਾਲਾ ਹੋ ਗਿਆ, ਕਹਿੰਦਾ ਪਾਣੀ ਲਾਓ ਤੇ ਪਾਣੀ ਵੀ ਲਾ ਦੇਣਾ ਆਪਾਂ।
ਪਾਣੀ ਜਾਣ ਡਿਆ ਕਿੰਨਾ।
ਪਾਣੀ ਲਾ ਦੇਣਾ ਬਸ, ਆਹ ਦਵਾ- ਦਵਾਈ ਪੈ ਗਈ ਆ ਤੇ ਨਾਲ ਹੀ ਪਾਣੀ ਚਾਲੂ ਕਰ ਦੇਣਾ।
ਪਾਣੀ ਆਉਣ ਡਿਆ ਯਾਰ।
ਇੱਧਰ ਦਵਾਈ ਗਈ ਆ ਪੈ ਦੋਵਾਂ ਖੱਤਿਆਂ ਨੂੰ। ਆ ਭਰਿਆ ਵਾ, ਭਰੇ ਜੀ ਪਾਤੀ ਆ, ਕਿਉਂਕਿ ਉੱਤੇ ਨਹਿਰ ਦਾ ਪਾਣੀ ਲਾਤਾ ਸੀ। ਇਹ 'ਚ ਵੀ ਪਾਣੀ ਖੋਲਤਾ। ਉਹ ਉਤਲੇ 'ਚ ਮੋਟਰ ਚਲਾਤੀ ਆ, ਉਹ ਚੱਲਣ ਦੀ ਮੋਟਰ ਤੇ ਉਹਨੇ ਪੰਪ ਬੰਦ ਕਰ ਲਿਆ ਵਾ। ਉਹ ਵੇਖਣ ਦਿਆ ਉਹਨਾਂ ਖੱਤੇ 'ਚ ਖਲੋ ਕੇ। ਤੇਲ ਮੁੱਕ ਗਿਆ ਵਾ ਤੇਲ ਹੈਂ? ਤੇ ਤੈਨੂੰ ਕਿਹਾ ਸੀ ਪਾ ਲਾ, ਹੁਣ ਕਹਿੰਦਾ ਦਿਖਾ ਨਹੀਂ ਰਿਹਾ ਮੈਨੂੰ ਤੇਲ। ਮੈਂ ਕਿਹਾ ਸੀ ਪਾ ਲਾ, ਮੈਂ ਕਿਹਾ ਤੇਲ ਥੋੜਾ ਹੀ, ਤੇ ਕਹਿੰਦਾ ਨਹੀਂ ਹੋਇਆ ਨਹੀਂ ਟੰਕੀ। ਇਹ ਆਪਣੀ ਕੋਠਾ ਇੱਕ ਟਾਈਮ ਮਹਿਫਿਲ ਲੱਗਦੀ ਹੁੰਦੀ ਸੀ ਤੇ ਅੱਜ ਘਾਹ ਹੋ ਗਿਆ ਪਿਆ। ਆਹ।
ਜਿਹੜੀਆਂ ਪੌੜੀਆਂ ਰਾਜੇ ਮਹਾਰਾਜਿਆਂ ਦੇ ਮਹਿਲਾਂ ਚੋਂ ਕੱਢ ਕੇ ਬਣਾਈਆਂ ਵਾ। ਕਰਦੇ ਅਸੀਂ। ਇਹ ਚੂਹਾ ਲੱਗ ਗਿਆ ਪਾਣੀ, ਹੁਣ ਪਾਣੀ ਨਹੀਂ ਲਾਇਆ ਤੇ ਕਣਕ 'ਚ ਲੱਗ ਗਿਆ ਚੂਹਾ। ਇਹ ਸਾਡੀਆਂ ਵੱਟਾਂ। ਇਹ ਭਰੇ 'ਚ ਦਵਾਈ ਪਾਤੀ ਆ ਘਾਹ ਦੀ, ਬਟਰੇ ਦੀ। ਚੌਂ ਸਾਲੀ, ਪੰਜੀ ਸਾਲੀ, ਪੰਜੀ ਸਾਲੀ ਦਵਾਈ ਪਾਉਣ ਲੱਗੇ ਆ। ਹੋ ਜ਼ਿਆਦਾ ਗਿਆ ਸੀ ਯਾਰ ਤਾਂ ਕਰਕੇ, ਨਹੀਂ ਤੇ ਵੈਸੇ ਤਾਂ ਅਸੀਂ ਪਾਉਂਦੇ ਪੁੰਦੇ ਹੁੰਦੇ ਨਹੀਂਗੇ। ਇਹ ਚੂਹਾ ਲੱਗਾ। ਇੱਕ ਬੋਰ ਆ, ਇੱਕ ਹੋਵੇ ਆਹ ਕੁਛ ਹਿਸਾਬ ਕਿਤਾਬ ਅੰਦਰ ਦਾ। ਇੱਕ ਵਾਰੀ ਅੱਗ ਵੀ ਲੱਗੀ ਸੀ ਇੱਥੇ, ਕਿਸੇ ਟਾਈਮ ਮਹਿਫਲਾਂ ਲੱਗਦੀਆਂ ਹੁੰਦੀਆਂ ਇੱਥੇ। ਆਹ ਅੱਗ ਨਾਲ ਕਾਲਾ ਹੋਇਆ। ਸਾਡੇ ਪਿੰਡ ਬੱਤੀ ਨਹੀਂ ਆਉਂਦੀ ਹੁੰਦੀ ਸੀ, ਅਸੀਂ ਸ਼ਕਤੀਮਾਨ ਵੇਖਣ ਇੱਥੇ ਆਉਂਦੇ ਹੁੰਦੇ। ਇੱਥੇ ਇੰਜਣ ਰੱਖਿਆ, ਬਲੈਕ ਐਂਡ ਵਾਈਟ ਟੀਵੀ ਰੱਖੀ ਹੋਈ ਉੱਤੇ ਤੇ ਸ਼ਕਤੀਮਾਨ ਵੇਖੀਦਾ ਹੁੰਦਾ। ਹੁਣ ਉਰੇ ਹਾਲ ਆ। ਕਰਾਂਗੇ ਇਹਦੀ ਯਾਰ ਰਿਪੇਅਰ, ਗਰਮੀਆਂ 'ਚ ਕਰਾ ਦੇਣੀ ਆ ਕਣਕ ਵੱਢ ਕੇ। ਡਿੱਗਣ ਵਾਲਾ ਹੋਇਆ ਪਿਆ ਇੱਥੋਂ। ਆਪਾਂ ਮੰਨਦਾ ਹੀ ਪਾਣੀ ਆ, ਇੱਕ ਖੱਤਾ ਰਹਿ ਗਿਆ ਵਾ। ਉਹ ਥੱਲਾ ਤੇ ਭਰਿਆ ਹੀ ਆ ਉੱਤੋਂ ਚੱਲ ਕੇ, ਉਧਰ ਮੋਟਰ ਚੱਲਣ ਨਹੀਂ ਦਈ ਆ, ਉਹ ਵਾਲੀ, ਉਹ ਵਾਲੀ। ਤੇ ਬਸ ਫਿਰ ਦਵਾਈ ਪੈਂਦੇ ਪੈਂਦੇ ਨੂੰ ਭਰ ਜਾਣਾ, ਇੱਕ ਖੱਤਾ ਹੀ ਆ ਆਈ ਆ। ਫੇਰ ਡਾਰ ਖੋਲ ਜਾਣੀ ਆ। ਥੱਲੇ ਜਿਹਦਾ ਚੱਲਦਾ ਹੋਊਗਾ ਫੇਰ ਲਾਈ ਜਾਊਗਾ। ਹੁਣ ਆਪਾਂ ਵਿੱਚੋਂ ਡੱਕ ਲਿਆ ਪਾਣੀ। ਇੱਥੇ ਨਹੀਂ ਵਾਰੀ ਵੂਰੀ ਦਾ ਸਿਸਟਮ, ਪੰਜਾਬ 'ਚ ਤੇ ਵਾਰੀਆਂ ਨਾਲ ਲਾਉਂਦੇ, ਇੱਥੇ ਨਹੀਂ ਵਾਰੀ ਵੂਰੀ। ਆਪਾਂ ਚੱਲੇ ਜੀ ਘਰ ਨੂੰ, ਦਵਾਈ ਗਈ ਆ ਪੈ ਤੇ ਨਹਿਰ ਦਾ ਪਾਣੀ ਬੰਨਿਆ ਸੀ, ਨਹਿਰ ਹੋ ਗਈ ਬੰਦ ਉੱਤੋਂ। ਸ਼ਾਮਾਂ ਨੂੰ ਜਾਵਾਂ ਹੁਣ ਖੋਲਣ। ਤੇ ਉਹ ਆਇਆ ਸੀ ਭਈਆ, ਜਿਨ੍ਹਾਂ ਦੀ ਮੋਟਰ ਪਾਈ ਸੀ ਸਵੇਰੇ ਚੁੱਕ ਕੇ ਉੱਥੋਂ, ਉਹਨਾਂ ਦਾ ਆਪਣਾ ਨਹੀਂ ਭਰਿਆ ਤੇ ਮੈਂ ਚੁੱਕ ਕੇ ਉਧਰ ਪਾਤੀ। ਤੇ ਉਹ ਡਿਆ ਸੀ ਕਹਿਣ, ਭਾਈ ਸਾਹਿਬ ਮੋਟਰ ਦੇ ਦਿਓ ਹੁਣ।
ਆਪਾਂ ਜਾਂਦੇ ਆ ਜੀ ਫੁੱਫੜ ਕੇ ਘਰ। ਫੁੱਫੜ ਹੁਣੀ ਚੱਲੇ ਆ ਵਿਆਹ ਤੇ, ਫੁੱਫੜ ਦੇ ਫੁੱਫੜ ਦਾ ਮੁੰਡਾ। ਤੇ ਆਹ ਮੋਟਰਸਾਈਕਲ ਉਹੀ ਲੈ ਕੇ ਗਏ ਸੀ ਡਬਰੇ ਸਟੇਸ਼ਨ ਤੇ, ਤੇ ਉਹਨਾਂ ਕੋਲੋਂ ਮੈਂ ਲੈ ਆਇਆ ਵਾਂ। ਤੇ ਆਹ ਕੁਛ ਹੈ ਐਮਪੀ ਦਾ ਮਾਹੌਲ ਚਾਲ। ਰਾਤ ਦੇ ਵੱਜਣ ਦੇ ਅੱਠ, ਸਾਢੇ ਅੱਠ, ਇੱਕਾ ਦੁੱਕਾ ਕੋਈ ਮੋਟਰਸਾਈਕਲ ਟਾਵੇਂ ਟਾਵੇਂ ਕੋਈ ਆਉਂਦੀ ਆ। ਤੇ ਇੰਨਾ ਕੁ ਸੇਫ ਆ ਐਮਪੀ ਮਤਲਬ ਐਜ਼ ਕੰਪੈਰੀਟਿਵ ਟੂ ਪੰਜਾਬ।
ਪੰਜਾਬ ਦੇ ਕੰਪੈਰੀਜ਼ਨ 'ਚ ਇੰਨਾ ਸੇਫ ਹੈ ਐਮਪੀ। ਰਾਤ ਦੇ ਬਾਰਾਂ ਬਾਰਾਂ ਕੀ ਸਾਰੀ ਰਾਤ ਤੁਰੇ ਫਿਰਦੇ ਰਹੋ, ਕੋਈ ਮਸਲਾ ਨਹੀਂਗਾ। ਕੌਣ ਉਹ ਇੱਕ ਵਿਰਲੇ ਟਾਵੀਂ ਦੀ ਮੋਟਰਸਾਈਕਲ ਆਉਂਦੀ ਆ, ਦੂਰ ਦੂਰ ਕਿਤੇ ਲਾਈਟ ਜਗਦੀ, ਕੋਈ ਪਿੰਡ ਆ ਇੱਧਰ, ਕੋਈ ਪਿੰਡ ਆ, ਕੋਈ ਅੱਠ ਦਸ ਘਰ ਹੋਣੇ ਆ। ਆਪਾਂ ਜੀ ਤਕਰੀਬਨ ਪਹੁੰਚ ਗਏ ਆ। ਉਹ ਸਾਹਮਣੇ ਜਿਹੜੀਆਂ ਲਾਈਟਾਂ ਦਿਖਦੀਆਂ, ਇੱਕ ਮਿੰਟ, ਉਹ ਸਾਹਮਣੇ ਜਿਹੜੀਆਂ ਲਾਈਟਾਂ ਦਿਖਦੀਆਂ ਉੱਥੇ ਘਰ ਆ। ਇੱਥੇ ਹੈਗੇ ਪੰਜਾਬੀਆਂ ਦੇ ਤਿੰਨ ਚਾਰ ਘਰ ਇੱਥੇ ਆ, ਕੁਛ ਉੱਧਰ ਆ, ਇੱਦਾਂ ਵਿਰਲੇ ਵਿਰਲੇ ਘਰ ਹੈਗੇ ਆ। ਆ ਪਿੱਛੇ ਆਪਾਂ ਭਈਆਂ ਦਾ ਪਿੰਡ ਲੰਘ ਕੇ ਆਏ ਆ ਇੱਕ, ਤੇ ਆਹ ਪੰਜਾਬੀਆਂ ਦੇ ਇੱਥੇ ਜੇ ਨਾ ਤਿੰਨ ਚਾਰ ਘਰ ਆ। ਚੰਗਾ ਜੀ, ਸਤਿ ਸ੍ਰੀ ਅਕਾਲ। ਆ ਪਹੁੰਚ ਗਏ।